ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਅਸੀਂ ਉਮੀਦ ਕਰਦੇ ਹਾਂ ਤੁਸੀਂ ਠੀਕ ਹੋਵੋਗੇ, ਅਸੀਂ ਵੀ ਠੀਕ ਹਾਂ ਜੀ। ਤੇ ਆਓ ਆਪਾਂ ਲੈ ਕੇ ਚੱਲੇ ਤੁਹਾਨੂੰ ਲੁਧਿਆਣੇ ਤੇ ਆਪਾਂ ਨੂੰ ਅੱਜ ਸਰਟੀਫਿਕੇਟ ਮਿਲਣਾ ਹੈ ਤੇ ਉੱਥੋਂ ਬਾਰੇ ਆਪਾਂ ਦੱਸਾਂਗੇ ਜਿਹੜਾ ਕੋਰਸ, ਕੋਈ ਵੀ ਕੋਰਸ ਤੁਸੀਂ ਕਰ ਸਕਦੇ ਹੋ, ਫ੍ਰੀ ਹੈ। ਤੇ ਆਪਾਂ ਉੱਥੇ ਜਾ ਕੇ ਤੁਹਾਡੇ ਨਾਲ ਗੱਲ ਵੀ ਕਰਾਵਾਂਗੇ। ਤੇ ਆਓ ਆਪਾਂ ਲੈ ਕੇ ਚੱਲਦੇ ਹਾਂ ਜੀ RSETI Ludhiana. ਜਿਹੜਾ ਤੁਸੀਂ ਇਹ ਰੋਡ ਦੇਖ ਰਹੇ ਹੋ ਸਾਹਮਣੇ ਵਾਲਾ, ਉਹ ਉੱਥੋਂ ਸ਼ੁਰੂ ਹੁੰਦਾ ਜੀ। ਇਹ ਇੱਥੋਂ ਸ਼ੁਰੂ ਆ ਤੇ ਇਹ ਜਾ ਰਿਹਾ ਪੁਲ ਸਾਹਮਣੇ। ਇਹ ਉਹੀ ਰੋਡ ਹੈ ਜਿਹੜਾ ਹੁਣ ਥੋੜਾ ਚਿਰ ਹੋਇਆ ਨਵਾਂ ਬਣਿਆ। ਇਹ ਲਾਡੋਵਾਲ, ਜਲੰਧਰ ਜਾਂ ਇਦਾਂ ਇੱਥੋਂ ਲੰਘ ਜਾਂਦਾ ਜੀ ਇਹ। ਉਹ ਸਾਹਮਣੇ ਹੈਗਾ ਜੀ AYALI KHURD. ਤੇ ਇਹ ਰੋਡ ਹੈ ਚਲਾ ਜਾਂਦਾ ਤੇ ਇਧਰੋਂ ਵੀ ਫਿਰ ਇੱਥੋਂ ਐ ਚਲਾ ਜਾਂਦਾ। ਆਹ ਸਾਹਮਣੇ ਇਹ ਲੱਗ ਜਾਂਦਾ ਜੀ। ਤੇ ਆਪਾਂ ਇਧਰੋਂ ਆਏ ਆ ਤੇ ਆਪਾਂ ਹੁਣ ਇੱਧਰ ਜਾਣਾ ਜੀ। ਪੂਰਾ ਪੂਰਾ ਰੋਡ ਇਹ ਹਾਈਵੇ ਹੈ ਪੂਰਾ, ਜਿਹਨੂੰ ਆਪਾਂ ਕਹਿੰਦੇ ਨਾ ਹਾਈਵੇ, ਪੂਰਾ ਫੁੱਲ ਹਾਈਵੇ, ਇਹ ਉਹ ਰੋਡ ਹੈ ਜੀ। ਉੱਥੋਂ ਸ਼ੁਰੂ ਹੈ ਜੀ ਪੁਲ, ਦੇਖ ਲਓ। ਚਲੋ ਜੀ ਚੱਲਦੇ ਆ ਫਿਰ, ਮਿਲਦੇ ਆ ਜੀ ਅੱਗੇ ਜਾ ਕੇ। ਲਓ ਜੀ ਆਪਾਂ ਪਹੁੰਚ ਗਏ ਜੀ Rural Self Employment Training Institute. ਉਹ ਸਾਹਮਣੇ ਖੜਾ ਆਪਣਾ ਵਿਕਾਸ ਬਾਈ, ਆ ਚੱਕ। ਇਹ ਜੀ ਇਹ ਜੀ RSETI ਹੈ ਜੀ। ਦੇਖੋ ਇੱਥੇ ਹੁੰਦਾ ਜੀ ਫ੍ਰੀ ਕੋਰਸ ਤੇ ਆ ਤੁਹਾਨੂੰ ਮਿਲਾਉਂਦੇ ਆ। ਵਿਕਾਸ ਬਾਈ, ਕੀ ਹਾਲ ਚਾਲ ਨੇ?
ਵਧੀਆ ਵੀਰੇ, ਵਲੋਗ ਬਣਾਉਣ ਦੀ ਤਿਆਰੀ ਚੱਲਦੀ ਆ।
ਬੋਲੋ ਹੋਰ।
ਆਹੋ।
ਇਹ ਆਪਣੇ ਬਈਏ ਬੈਠੇ ਹੋਏ ਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਲੋ ਜੀ, ਆਪਾਂ ਨੂੰ ਸਰਟੀਫਿਕੇਟ ਮਿਲ ਗਿਆ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ। ਮੇਰਾ ਨਾਮ ਹੈ ਸੋਨਮ। ਮੈਂ ਪੰਜਾਬ ਐਂਡ ਸਿੰਧ ਬੈਂਕ ਪੇਂਡੂ ਸਵੈ ਰੁਜ਼ਗਾਰ ਸਿਖਲਾਈ ਸੰਸਥਾ ਅਯਾਲੀ ਖੁਰਦ ਹੰਬੜਾ ਰੋਡ ਤੋਂ ਬੋਲ ਰਹੀ ਹਾਂ। ਮੈਂ ਤੁਹਾਨੂੰ ਇਸ ਇੰਸਟੀਚਿਊਟ ਬਾਰੇ ਕੁਝ ਦੱਸਣਾ ਚਾਹੁੰਦੀ ਹਾਂ। ਇਹ ਭਾਰਤ ਸਰਕਾਰ ਦੇ ਪੇਂਡੂ ਵਿਕਾਸ ਮੰਤਰਾਲੇ ਦਾ ਉਪਰਾਲਾ ਹੈ, ਜਿਹਨੂੰ ਕਿ ਲੁਧਿਆਣਾ ਜ਼ਿਲ੍ਹੇ ਵਿੱਚ ਪੰਜਾਬ ਐਂਡ ਸਿੰਧ ਬੈਂਕ ਚਲਾ ਰਿਹਾ ਹੈ। ਇਹ ਜਿਹੜਾ ਸਿਖਲਾਈ ਸੰਸਥਾ ਹੈ, ਇੱਥੇ ਪੇਂਡੂ ਬੇਰੁਜ਼ਗਾਰ ਗਰੀਬ ਬੱਚਿਆਂ ਵਾਸਤੇ ਕਈ ਤਰ੍ਹਾਂ ਦੇ ਪ੍ਰੋਗਰਾਮ ਕਰਾਏ ਜਾਂਦੇ ਹਨ ਭਾਰਤ ਸਰਕਾਰ ਦੁਆਰਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਨੂੰ ਅੱਜ ਵੂਮਨ ਟੇਲਰ ਦੀ ਕਲਾਸ ਦਿਖਾਉਣਾ ਚਾਹੁੰਦੀ ਹਾਂ। ਇਹ ਸਾਰੀ ਮਸ਼ੀਨਾਂ ਬੱਚਿਆਂ ਨੂੰ ਮੁਹੱਈਆ ਕਰਾਈਆਂ ਗਈਆਂ ਹਨ। ਇੱਥੇ ਉਹ ਆਪਣੇ ਜੋ ਵੀ ਸਿਖਾਇਆ ਜਾਂਦਾ ਹੈ, ਸੂਟਸ ਰੈਡੀ ਕਰਦੇ ਹੈ। ਔਰ ਇਹ ਸਾਰੇ ਜੋ ਤੁਸੀਂ ਸੈਂਪਲ ਦੇਖਣਾ ਦੇਖਣਾ ਚਾਹੋਗੇ, ਸਭ ਬੱਚਿਆਂ ਨੇ, ਕੈਂਡੀਡੇਟਸ ਨੇ ਖੁਦ ਬਣਾਏ ਹਨ। ਬੱਚਿਆਂ ਨੂੰ ਪਹਿਲਾਂ ਸਿਖਾਉਣ ਤੋਂ ਪਹਿਲਾਂ ਰੋ ਮਟੀਰੀਅਲ ਵੀ ਇੱਥੇ ਹੀ ਦਿੱਤਾ ਜਾਂਦਾ ਹੈ, then ਉਹ ਪ੍ਰੈਕਟਿਸ ਕਰਨ ਲਈ ਆਪਣਾ ਕੰਮ ਕਰਦੇ ਨੇ। ਇੱਥੇ ਲੁਧਿਆਣਾ ਵਿਖੇ ਜਿਹੜਾ ਸਿਖਲਾਈ ਸੰਸਥਾ ਹੈ, ਇੱਥੇ ਪੰਦਰਾਂ ਤਰ੍ਹਾਂ ਦੇ ਕੋਰਸ ਕਰਵਾਏ ਜਾ ਰਹੇ ਹਨ। ਜਿਵੇਂ ਕਿ ਇੱਥੇ ਅੱਜ ਹੀ ਬਿਊਟੀ ਪਾਰਲਰ ਦਾ ਪ੍ਰੋਗਰਾਮ ਸ਼ੁਰੂ ਹੋਇਆ ਹੈ, ਜੋ ਕਿ ਤੀਹ ਦਿਨ ਚੱਲੇਗਾ। ਸਤਾਈ ਤਰੀਕ ਅੱਜ ਸ਼ੁਰੂ ਹੋਇਆ ਹੈ। ਮੈਂ ਇਹ ਦੱਸਣਾ ਚਾਹੂੰਗੀ ਕਿ ਇਸ ਸਿਖਲਾਈ ਸੰਸਥਾ ਵਿੱਚ ਜਿਹੜੇ ਵੀ ਪ੍ਰੋਗਰਾਮ ਕਰਵਾਏ ਜਾਂਦੇ ਹਨ, ਸਾਰੇ ਮੁਫਤ ਕਰਾਏ ਜਾਂਦੇ ਹਨ, ਕੋਈ ਵੀ ਫੀਸ ਨਹੀਂ ਲਈ ਜਾਂਦੀ ਹੈ। ਔਰ ਜਿਹੜੇ ਰਜਿਸਟਰਡ ਕੈਂਡੀਡੇਟ ਹੁੰਦੇ ਹਨ, ਉਹਨਾਂ ਨੂੰ ਇੱਥੇ ਕੰਮ ਸਿੱਖਣ ਵਾਸਤੇ ਜੋ ਰੋ ਮਟੀਰੀਅਲ ਚਾਹੀਦਾ ਹੈ, ਉਹ ਵੀ ਇੱਥੇ ਹੀ ਮੁਹੱਈਆ ਕਰਵਾਇਆ ਜਾਂਦਾ ਹੈ। ਬੱਚਿਆਂ ਨੇ ਜਿਹੜੀ ਸਟੇਸ਼ਨਰੀ ਯੂਜ਼ ਕਰਨੀ ਹੈ, ਕਾਪੀ, ਪੈਨ, ਪੈਨਸਿਲ, ਉਹ ਵੀ ਇਹਨਾਂ ਨੂੰ ਇੱਥੇ ਦਿੱਤੀ ਜਾਂਦੀ ਹੈ। ਦੋ ਟਾਈਮ ਚਾय ਸਵੇਰ ਸ਼ਾਮ ਦੀ ਔਰ ਦੁਪਹਿਰ ਦਾ ਖਾਣਾ ਸਭ ਇੱਥੇ ਹੀ ਦਿੱਤਾ ਜਾਂਦਾ ਹੈ। ਇੱਕ ਹੋਰ ਚੀਜ਼ ਇਹ ਹੈ ਕਿ ਕੁਝ ਕੈਂਡੀਡੇਟ ਐਦਾਂ ਹੁੰਦੇ ਹਨ ਜੋ ਦੂਰੋਂ ਨਹੀਂ ਅਪ ਡਾਊਨ ਕਰ ਸਕਦੇ, ਉਹਨਾਂ ਵਾਸਤੇ ਰਿਹਾਇਸ਼ ਦੀ ਸਹੂਲਤ ਹੈ। ਬੱਚੇ ਇੱਥੇ ਰਹਿ ਕੇ ਵੀ ਕੋਰਸ ਸਿੱਖ ਸਕਦੇ ਹਨ, ਉਹਨਾਂ ਵਾਸਤੇ ਵੀ ਫ੍ਰੀ ਆਫ ਕੋਸਟ ਹੈ, ਰਿਹਾਇਸ਼ ਦਾ ਕੋਈ ਮੁੱਲ ਨਹੀਂ ਲਿੱਤਾ ਜਾਂਦਾ। ਅੱਜ ਸਾਡੇ ਪ੍ਰੈਜ਼ੈਂਟ ਵਿੱਚ ਇੱਥੇ ਬਿਊਟੀ ਪਾਰਲਰ ਦਾ ਪ੍ਰੋਗਰਾਮ ਚੱਲ ਰਿਹਾ ਹੈ, ਵੂਮਨ ਟੇਲਰ ਚੱਲ ਰਿਹਾ ਹੈ, ਜਿਹਨੂੰ ਮਹਿਲਾ ਦਰਜੀ ਕਹਿੰਦੇ ਹਾਂ, ਉਹ ਖਤਮ ਹੋਣ ਜਾ ਰਿਹਾ ਹੈ ਪੰਜ ਜੁਲਾਈ ਨੂੰ। ਇੱਕ ਡੇਅਰੀ ਫਾਰਮਿੰਗ ਦਾ ਕੋਰਸ ਚੱਲ ਰਿਹਾ ਹੈ, ਜੋ ਕਿ ਪਿੰਡ ਤਲਵਾੜਾ, ਬਲੋਕ ਸਿੱਧਵਾਂ ਬੇਟ ਵਿਖੇ ਚੱਲ ਰਿਹਾ ਹੈ। ਮੈਂ ਤੁਹਾਨੂੰ ਸਭ ਨੂੰ ਇਹ ਦੱਸਣਾ ਚਾਹੂੰਗੀ ਕਿ ਇਹ ਜੋ ਸਿਖਲਾਈ ਪ੍ਰੋਗਰਾਮ ਹਨ, ਇਹ ਸਾਰੇ ਬੱਚਿਆਂ ਲਈ ਫ੍ਰੀ ਹਨ। ਤੁਹਾਡੇ ਕੋਲ ਆਧਾਰ ਕਾਰਡ, ਬੀ ਪੀ ਐਲ ਕਾਰਡ, ਜਿਹਦੇ ਵਿੱਚ ਆਪਾਂ ਅਨੁਸੂਚਿਤ ਜਾਤੀ ਸਰਟੀਫਿਕੇਟ ਜਾਂ ਰਾਸ਼ਨ ਕਾਰਡ, ਇਹ ਹੋਣੇ ਚਾਹੀਦੇ ਹਨ, ਬੈਂਕ ਪਾਸਬੁੱਕ ਦੀ ਕਾਪੀ ਤੇ ਚਾਰ ਪਾਸਪੋਰਟ ਸਾਈਜ਼ ਕਲਰ ਫੋਟੋਗ੍ਰਾਫ। ਕੁਝ ਕੈਂਡੀਡੇਟ ਐਸਐਚਜੀ ਮੈਂਬਰਸ ਵੀ ਹੁੰਦੇ ਹਨ, ਅਸੀਂ ਉਹਨਾਂ ਨੂੰ ਵੀ ਟ੍ਰੇਨਿੰਗ ਕਰਵਾਈ ਦੀ ਹੈ।
ਸਤਿ ਸ਼੍ਰੀ ਅਕਾਲ ਜੀ, ਇਹ ਸਾਡੀ ਬਿਊਟੀ ਪਾਰਲਰ ਦੀ ਕਲਾਸ ਹੈ। ਦੇਖੋ, ਜਿੱਦਾਂ ਇਹ ਬੱਚੇ ਸਿੱਖ ਰਹੇ ਨੇ, ਇੱਥੇ ਸਾਰੇ ਪ੍ਰੋਡਕਟਸ ਵੀ ਅਸੀਂ ਖੁਦ ਹੀ ਦਿੰਦੇ ਹਾਂ ਔਰ ਅੱਛੇ ਸਕਿਨ ਕੇਅਰ ਪ੍ਰੋਡਕਟਸ ਹੁੰਦੇ ਹੈ ਜੋ ਕੋਈ ਵੀ ਯੂਜ਼ ਕਰ ਸਕਦਾ ਹੈ ਬੱਚਾ ਔਰ ਕੋਈ ਵੀ ਕਿਸੇ ਨੂੰ ਵੀ ਪ੍ਰੋਬਲਮ ਨਹੀਂ ਆਉਂਦੀ।
ਇਹ ਸਾਰੇ ਕਲਾਸਰੂਮ ਜੋ ਹਨ, ਏਅਰ ਕੰਡੀਸ਼ਨਡ ਹਨ। ਕਿਸੇ ਵੀ ਕਿਸਮ ਦੀ ਇੱਥੇ ਕੈਂਡੀਡੇਟਸ ਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ। ਕੋਈ ਤੁਹਾਡੇ ਚੋਂ ਕੋਈ ਵੀ ਅਗਰ ਕੈਂਡੀਡੇਟ ਇੱਥੇ ਜੁਆਇਨ ਕਰਨਾ ਚਾਹੁੰਦਾ ਹੈ ਕੋਰਸ ਲਈ, ਤਾਂ ਤੁਸੀਂ ਪਲੀਜ਼ ਆ ਦਿੱਤੇ ਗਏ ਕਿਊ ਆਰ ਕੋਡ ਨੂੰ ਸਕੈਨ ਕਰ ਸਕਦੇ ਹੋ, ਜੋ ਕਿ ਇੱਥੇ ਦਿੱਤਾ ਗਿਆ ਹੈ। ਔਰ ਇਹ ਨੰਬਰਸ ਮੈਂਸ਼ਨ ਨੇ। ਇਹ ਪਹਿਲਾ ਨੰਬਰ ਡਾਇਰੈਕਟਰ ਸਰ ਦਾ ਹੈ ਔਰ ਦੂਸਰਾ ਨੰਬਰ ਮੇਰਾ ਹੈ ਔਰ ਤੀਸਰਾ ਨੰਬਰ ਦੂਸਰੇ ਫੈਕਲਟੀ ਮੈਮ ਨੇ, ਗੁਰਵੀਨ ਕੌਰ ਜੀ, ਇਹਨਾਂ ਦਾ ਨੰਬਰ ਹੈ। ਤੁਸੀਂ ਇਹਨਾਂ ਦੇ ਕੰਟੈਕਟ ਕਰ ਸਕਦੇ ਹੋ। ਧੰਨਵਾਦ ਜੀ।
ਲਓ ਜੀ, ਆਪਾਂ ਨੂੰ ਮਿਲ ਗਿਆ ਜੀ ਸਰਟੀਫਿਕੇਟ ਤੇ ਆਪਾਂ ਚੱਲੇ ਆਂ ਜੀ। ਬਾਕੀ ਜਾਣਕਾਰੀ ਤੁਹਾਨੂੰ ਮੈਡਮ ਨੇ ਸਾਰੀ ਦੱਸਤੀ ਆ ਤੇ ਨੰਬਰਾਂ ਤੁਸੀਂ ਨੰਬਰ ਫੋਨ ਕਰਕੇ ਤੁਸੀਂ ਪੁੱਛ ਸਕਦੇ ਹੋ ਵੀ ਕੀ ਕੀ ਚਾਹੀਦਾ ਵਾ, ਡਾਕੂਮੈਂਟ ਪ੍ਰੂਫ ਵਗੈਰਾ। ਤੇ ਆਓ ਹੁਣ ਆਪਾਂ ਚੱਲਦੇ ਹਾਂ ਜੀ। ਤੇ ਹਾਂਜੀ, ਸੋ ਆਪਾਂ ਆ ਗਏ ਹਾਂ ਜੀ ਘਰ ਤੇ ਆਪਾਂ ਨੂੰ ਸਰਟੀਫਿਕੇਟ ਮਿਲ ਗਿਆ ਜੀ। ਤੇ ਆਪਾਂ ਤੁਹਾਨੂੰ ਦੱਸਿਆ ਜੀ ਸਰਟੀਫਿਕੇਟ ਆਪਾਂ ਨੂੰ ਕਿਵੇਂ ਮਿਲਿਆ ਤੇ ਮੈਡਮ ਨੇ ਤੁਹਾਨੂੰ ਦੱਸਿਆ ਵੀ ਉੱਥੇ ਕਿਹੜੇ ਕਿਹੜੇ ਕੋਰਸ ਹੁੰਦੇ ਨੇ ਤੇ ਜ਼ਰੂਰ ਲਾਭ ਉਠਾਇਓ ਇਸ ਕੋਰਸ ਦਾ। ਸਭ ਕੁਝ ਫ੍ਰੀ ਹੈ ਜੀ, ਖਾਣਾ ਵੀ ਫ੍ਰੀ ਤੇ ਦੋ ਦੋ ਟਾਈਮ ਖਾਣਾ ਵੀ ਦਿੰਦੇ ਆ, ਚਾਹ ਵੀ ਦਿੰਦੇ ਆ, ਰਹਿਣ ਵਾਸਤੇ ਵੀ ਰੂਮ ਹੈਗੇ ਉਹਨਾਂ ਉੱਥੇ। ਤੇ ਨੰਬਰ ਤੁਹਾਨੂੰ ਮੈਂ ਇੱਥੇ ਮੈਂਸ਼ਨ ਕਰਦਾ, ਤੁਸੀਂ ਉਹਨਾਂ ਨਾਲ ਕੰਟੈਕਟ ਕਰ ਲਿਓ ਤੇ ਬਾਕੀ ਸਾਰੀ ਜਾਣਕਾਰੀ ਉਹ ਤੁਹਾਨੂੰ ਦੱਸ ਦੇਣਗੇ ਜੀ। ਤੇ ਵੀਡੀਓ ਨੂੰ ਵੇਖਣ ਵਾਸਤੇ ਧੰਨਵਾਦ ਜੀ। ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਤੇ ਹੋਰ ਵੀ ਕਿਸੇ ਦਾ ਭਲਾ ਹੋ ਸਕੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।